ਉਤਰਾਖੰਡ ਦਾ ਰੁਖ ਕਰਦੇ ਹਾਂ। ਉਤਰਾਖੰਡ ਸੂਬੇ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹਰ ਸਾਲ ਵਾਂਗ ਇਸ ਵਾਰ ਵੀ ਮਿੱਥੇ ਸਮੇਂ ਤੇ ਇਹ ਯਾਤਰਾ ਪੱਚੀ ਮਈ ਤੋਂ ਹੀ ਸ਼ੁਰੂ ਹੋਏਗੀ ਤੇ ਦਸ ਅਕਤੂਬਰ ਤੱਕ ਜਾਰੀ ਰਹੇਗੀ। ਉਤਰਾਖੰਡ ਦੇ ਮੁੱਖ ਮੰਤਰੀ ਹਰੀਸ਼ ਰਾਵਤ ਨੇ ਇਹਨਾਂ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਆਈ ਭਿਆਨਕ ਤਬਾਹੀ ਤੋਂ ਬਾਅਦ ਹੁਣ ਤੱਕ ਹਾਲਾਤ ਆਮ ਵਾਂਗ ਕਰਨ ਦੇ ਯਤਨ ਭਾਵੇਂ ਹੁਣ ਤੱਕ ਵੀ ਜਾਰੀ ਨੇ, ਪਰ ਸੂਬੇ ਦੇ ਚਾਰ ਧਾਮਾਂ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਤੈਅ ਤਰੀਕਾਂ ਮੁਤਾਬਕ ਯਾਤਰਾ ਦੇ ਐਲਾਨ ਕਰ ਦਿੱਤਾ ਗਿਆ ਤੇ Hemkund Sahib yatra ਲਈ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ। ਪੱਚੀ ਮਈ ਤੋਂ ਇਹ ਯਾਤਰਾ ਸ਼ੁਰੂ ਹੋਏਗੀ। ਦੱਸ ਦਈਏ, ਦੋ ਹਜ਼ਾਰ ਤੇਰਾਂ ਦੇ ਵਿੱਚ ਆਈ ਤਬਾਹੀ ਤੋਂ ਬਾਅਦ ਹਾਲਾਤ ਸਾਮਾਨ ਕਰਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਉਤਰਾਖੰਡ ਸੂਬੇ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀਆਂ ਤਰੀਕਾਂ ਦਾ ਐਲਾਨ ਤਾਂ ਕਰ ਦਿੱਤਾ ਗਿਆ ਤੇ ਹਰ ਸਾਲ ਵਾਂਗ ਇਸ ਵਾਰ ਵੀ ਮਿੱਥੇ ਸਮੇਂ ਤੇ ਹੀ ਇਹ ਯਾਤਰਾ ਸ਼ੁਰੂ ਕੀਤੀ ਜਾਏਗੀ। ਤੇ ਉਤਰਾਖੰਡ ਸੂਬੇ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰ ਰਹੇ ਹਾਂ ਦਰਸ਼ਨ ਸਿੰਘ, ਜੋ ਕਿ ਮੈਨੇਜਰ ਨੇ ਗੁਰਦੁਆਰਾ ਰਿਸ਼ੀਕੇਸ਼ ਦੇ। ਕਦੋਂ ਤੱਕ ਚੱਲੇਗੀ ਇਹ ਯਾਤਰਾ, ਤੁਹਾਡੇ ਤੋਂ ਪੁੱਛਣਾ ਚਾਹਾਂਗੇ। ਯਾਤਰਾ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਚੱਲੇਗੀ ਦਸ ਅਕਤੂਬਰ ਤੱਕ ਜਾਰੀ ਰਹੇਗੀ, ਕੀ ਕਹੋਗੇ?
ਠੀਕ ਹੈ ਜੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਵਾਸਤੇ ਇਸ ਸਾਲ ਦੀ ਯਾਤਰਾ ਪੱਚੀ ਮਈ ਤੋਂ ਸ਼ੁਰੂ ਹੋ ਰਹੀ ਹੈ, ਜਿਹੜੀ ਦਸ ਅਕਤੂਬਰ ਤੱਕ ਜਾਰੀ ਰਹੇਗੀ। ਇਸ ਦੇ ਵਾਸਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਇਸ ਦੇ ਵਾਸਤੇ ਉਤਰਾਖੰਡ ਵਿੱਚ ਜਿਹੜੇ ਟਰਸਟ ਦੇ ਸੱਤ ਗੁਰਦੁਆਰਾ ਸਾਹਿਬਾਨ ਹਨ, ਉੱਥੇ ਹੋਰ ਸਟਾਫ ਦੀ ਭਰਤੀ ਵਾਸਤੇ ਪ੍ਰਕਿਰਿਆ ਚੱਲ ਰਹੀ ਹੈ।
ਜੀ
ਜੋ ਰਸਦਾਂ ਵਗੈਰਾ ਜਾਂ ਹੋਰ ਵਸਤਾਂ ਜੋ ਸੰਗਤਾਂ ਦੀ ਸੇਵਾ ਸੁਵਿਧਾ ਵਾਸਤੇ ਚਾਹੀਦੀਆਂ ਹਨ, ਉਹ ਉੱਥੇ ਪਹੁੰਚ ਰਹੀਆਂ ਹਨ।
ਦਰਸ਼ਨ ਸਿੰਘ ਜੀ, ਪੁੱਛਣਾ ਚਾਹਾਂਗੇ ਇਸ ਵਾਰੀ ਕਿਸ ਤਰ੍ਹਾਂ ਦੇ ਖਾਸ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਜੋ ਤਬਾਹੀ ਦਾ ਮੰਜ਼ਰ ਦੇਖਿਆ ਗਿਆ ਸੀ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਏਗਾ। ਇਸ ਤਰ੍ਹਾਂ ਇਸ ਵਾਰੀ ਕਿਸੇ ਤਰ੍ਹਾਂ ਦੇ ਖਾਸ ਪ੍ਰਬੰਧ ਕੀਤੇ ਗਏ ਨੇ?
ਯਾਤਰਾ ਤੇ ਜਾਣ ਦੇ ਵਾਸਤੇ ਸੰਗਤਾਂ ਨੂੰ ਕੁਝ ਆਦੇਸ਼ ਦਿੱਤੇ ਗਏ ਹਨ ਤੇ ਇਸ ਤੋਂ ਬਿਨਾਂ ਉੱਪਰ ਜੋ ਰਸਤੇ ਖਰਾਬ ਹੋ ਗਏ ਸਨ, ਉਹਨਾਂ ਦੀ ਨਵੇਂ ਸਿਰੇ ਤੋਂ ਮੁਰੰਮਤ ਤੇ ਨਵ ਉਸਾਰੀ ਕੀਤੀ ਗਈ ਹੈ। ਪੁਲ ਜੋ ਵਹਿ ਗਏ ਸਨ, ਉਹ ਨਵੇਂ ਸਿਰੇ ਤੋਂ ਬਣ ਰਹੇ ਹਨ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ।
ਜੀ।
ਬਲਕਿ ਇਹ ਵੀ ਕਹੀਏ ਕਿ ਪਿਛਲੇ ਸਾਲ ਵੀ ਸਤੰਬਰ ਦੇ ਵਿੱਚ ਮਹੀਨੇ ਵਿੱਚ ਬਾਈ ਸਤੰਬਰ ਤੋਂ ਯਾਤਰਾ ਮੁੜ ਸ਼ੁਰੂ ਹੋ ਗਈ ਸੀ ਤੇ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਸੰਗਤਾਂ ਨੇ ਜਾ ਕੇ ਕੀਤੇ ਹਨ ਤੇ ਇਸ ਸਾਲ ਵੀ ਸੰਗਤਾਂ ਉਤਸ਼ਾਹ ਦੇ ਨਾਲ ਜਾ ਰਹੀਆਂ ਜਾਣਗੀਆਂ।
ਜੀ ਜੀ।